ਸਤਿ ਸ਼੍ਰੀ ਅਕਾਲ ਜੀ। ਹਿੰਮਤ ਦੀ ਮਾਂ ਨੇ ਆਪਣੇ ਘਰ ਵਾਲਿਆਂ ਦੇ ਦਬਾਅ ਵਿੱਚ ਆ ਕੇ ਦੂਜਾ ਵਿਆਹ ਕਰ ਲਿਆ ਤੇ ਹਿੰਮਤ ਨੂੰ ਵੀ ਨਾਲ ਹੀ ਲੈ ਗਈ। ਮਤਰੇਏ ਪਿਓ ਨੇ 7 ਸਾਲ ਦੇ ਛੋਟੇ ਜਿਹੇ ਹਿੰਮਤ ਨੂੰ ਸਖਤ ਠੰਡ ਵਿੱਚ ਸਵੇਰੇ ਉਠਾ ਕੇ ਮੰਡੀ ਭੇਜ ਦਿੱਤਾ ਤੇ ਆਪਣੇ ਮੁੰਡੇ ਨੂੰ ਸਕੂਲ ਛੱਡ ਆਇਆ। ਹਿੰਮਤ ਮੰਡੀ ਦੇ ਕੰਮ ਕਰਕੇ ਘਰ ਲਈ ਸਬਜ਼ੀਆਂ ਵੀ ਲੈ ਆਉਂਦਾ। ਪਰਮਜੀਤ ਨੇ ਹਿੰਮਤ ਦੀ ਬੁਰੀ ਹਾਲਤ ਵੇਖ ਕੇ ਅਗਲੇ ਦਿਨ ਉਹਨੂੰ ਮੰਡੀ ਨਾ ਭੇਜਿਆ ਤਾਂ ਉਹਦੇ ਪਤੀ ਨੇ ਹਿੰਮਤ ਨੂੰ ਮਾਰਿਆ ਤੇ ਕੁੱਟ ਮਾਰ ਕੇ ਭੇਜ ਦਿੱਤਾ ਤੇ ਉਹਨੂੰ ਕਿਹਾ, ਹਰਾਮਖੋਰ, ਖੁਦ ਕਮਾ ਕੇ ਖਾ ਤਾਂ। ਥੋੜ੍ਹੀ ਦੇਰ ਬਾਅਦ ਪਰਮਜੀਤ ਵੀ ਹਿੰਮਤ ਦੇ ਪਿੱਛੇ ਹੀ ਚਲੀ ਗਈ ਤਾਂ ਉਹਦੇ ਪਤੀ ਨੂੰ ਲੱਗਿਆ ਦੁਪਹਿਰ ਤੱਕ ਦੋਵੇਂ ਵਾਪਸ ਆ ਜਾਣਗੇ, ਪਰ ਜਦੋਂ ਦੁਪਹਿਰ ਨੂੰ ਦਰਵਾਜ਼ਾ ਖੜਕਿਆ ਤਾਂ ਉਹਦੇ ਘਰ ਵਾਲੇ ਦੀ ਆਤਮਾ ਕੰਬ ਗਈ, ਕਿਉਂਕਿ ਬਾਹਰ ਉਹਦਾ ਪਰਮਜੀਤ ਰੋਜ਼ ਪਰਿਵਾਰ ਦੀਆਂ ਗੱਲਾਂ ਸੁਣ ਸੁਣ ਕੇ ਥੱਕ ਚੁੱਕੀ ਸੀ। ਅੱਜ ਵੀ ਜਦੋਂ ਮਾਂ ਉਹਦੇ ਕੋਲ ਆ ਕੇ ਬੈਠੀ ਤਾਂ ਪਰਮਜੀਤ ਨੂੰ ਪਤਾ ਲੱਗ ਗਿਆ ਸੀ ਕਿ ਉਹ ਕੀ ਗੱਲ ਕਰੇਗੀ। ਦੂਜਾ ਵਿਆਹ ਕਰ ਲੈ ਪਰਮਜੀਤ, ਆਖਿਰ ਕਦੋਂ ਤੱਕ ਭਰਾ ਤੇ ਭਾਬੀ ਦੀਆਂ ਗੱਲਾਂ ਸੁਣਦੀ ਰਹੇਂਗੀ? ਸਮਝਣ ਦੀ ਕੋਸ਼ਿਸ਼ ਕਰ, ਪਤਾ ਨਹੀਂ ਮੇਰੀਆਂ ਅੱਖਾਂ ਕਦੋਂ ਬੰਦ ਹੋ ਜਾਣ ਇਹ ਮੈਨੂੰ ਨਹੀਂ ਪਤਾ। ਮੈਂ ਮਰਨ ਤੋਂ ਪਹਿਲਾਂ ਤੇਰੇ ਬਾਰੇ ਕੁਝ ਸੋਚਣਾ ਚਾਹੁੰਦੀ ਹਾਂ। 29 ਸਾਲ ਦੀ ਪਰਮਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਪਣੇ ਗੋਡਿਆਂ ਵਿੱਚ ਮੂੰਹ ਦੇ ਕੇ ਰੋਣ ਲੱਗ ਪਈ। ਆਪਣੀ ਮਾਂ ਨੂੰ ਕੀ ਜਵਾਬ ਦਿੰਦੀ? ਪਹਿਲੇ ਵਿਆਹ ਦੀ ਸਵਰਗ ਵਰਗੀ ਜ਼ਿੰਦਗੀ ਅਚਾਨਕ ਨਰਕ ਵਿੱਚ ਬਦਲ ਗਈ ਸੀ, ਜਦੋਂ ਇੱਕ ਕਾਰ ਐਕਸੀਡੈਂਟ ਵਿੱਚ ਉਹਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਸ ਵਕਤ ਹਿੰਮਤ ਸਿਰਫ 6 ਸਾਲ ਦਾ ਸੀ ਤੇ 6 ਸਾਲ ਦੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਪਰਮਜੀਤ ਵਾਪਸ ਆਪਣੀ ਮਾਂ ਦੇ ਘਰ ਆ ਕੇ ਬਹਿ ਗਈ ਤੇ ਪਿਛਲੇ 1 ਸਾਲ ਦਾ ਵਕਤ ਪਰਮਜੀਤ ਨੇ ਕਿਸ ਤਰ੍ਹਾਂ ਕੰਡਿਆਂ ਦੇ ਉੱਤੇ ਗੁਜ਼ਾਰਿਆ ਸੀ, ਇਹ ਉਹੀ ਜਾਣਦੀ ਸੀ। ਪਰ ਉਹ ਕੀ ਕਰਦੀ, ਕਿਸ ਤਰ੍ਹਾਂ ਆਪਣੇ ਦਿਲ ਨੂੰ ਮਜਬੂਰ ਕਰਦੀ ਇੱਕ ਹੋਰ ਮਰਦ ਦੇ ਨਾਲ ਜ਼ਿੰਦਗੀ ਗੁਜ਼ਾਰਨ ਲਈ। ਮਾਂ ਨੇ ਉਹਦੇ ਸਾਹਮਣੇ ਹੱਥ ਜੋੜ ਦਿੱਤੇ, ਰੱਬ ਦੇ ਵਾਸਤੇ ਪਰਮਜੀਤ, ਬਸ ਕਰ ਦੇ ਆਪਣੀ ਜਿੱਦ, ਹੁਣ ਮੈਂ ਹੋਰ ਇਸ ਘਰ ਵਿੱਚ ਲੜਾਈ ਝਗੜਾ ਸਹਿਣ ਨਹੀਂ ਕਰ ਸਕਦੀ। ਮਾਂ ਨੇ ਹਜੇ ਇੰਨਾ ਹੀ ਕਿਹਾ ਸੀ ਕਿ ਅਚਾਨਕ ਬਾਹਰੋਂ ਭਾਬੀ ਦੇ ਚੀਕਣ ਦੀ ਆਵਾਜ਼ ਆਉਣ ਲੱਗੀ। ਸਾਰੇ ਭਾਂਡੇ ਧੋਣ ਵਾਲੇ ਪਏ ਆ, ਕਿੱਥੇ ਆ ਮਹਾਰਾਣੀ? ਬਸ ਵਿਹਲੀ ਨੂੰ ਰੋਟੀਆਂ ਖਾਣ ਦਾ ਪਤਾ ਆ, ਇਹਨੂੰ ਪਤਾ ਵੀ ਆ ਕਿ ਕਿਸ ਭਾਅ ਆਟਾ ਮਿਲਦਾ ਆ? ਅੰਦਰੋਂ ਬਾਹਰ ਨਿਕਲ ਤੇ ਕੰਮ ਕਰ। ਭਾਬੀ ਦੀ ਆਵਾਜ਼ ਸੁਣ ਕੇ ਪਰਮਜੀਤ ਘਬਰਾ ਕੇ ਉੱਠ ਬੈਠੀ, ਪਰ ਮਾਂ ਨੇ ਉਹਦੀ ਹਾਲਤ ਵੇਖਦੇ ਹੋਏ ਫੈਸਲਾ ਕਰ ਲਿਆ ਸੀ ਕਿ ਉਹ ਇਹਦੀ ਇੱਕ ਨਹੀਂ ਸੁਣੇਗੀ। ਇਸ ਲਈ ਉਹਨੇ ਅਗਲੇ ਦਿਨ ਹੀ ਗੁਆਂਢ ਵਿੱਚ ਰਿਸ਼ਤੇ ਕਰਾਉਣ ਵਾਲੀ ਨੂੰ ਬੁਲਾ ਲਿਆ। ਦੋਵੇਂ ਜਾਣੀਆਂ ਕਾਫੀ ਦੇਰ ਬਹਿ ਕੇ ਗੱਲਾਂ ਕਰਦੀਆਂ ਰਹੀਆਂ ਤੇ ਫਿਰ ਉਸੇ ਸ਼ਾਮ ਉਹ ਇੱਕ ਔਰਤ ਨੂੰ ਲੈ ਕੇ ਪਰਮਜੀਤ ਦੇ ਘਰ ਪਹੁੰਚੀ।
ਪਰਮਜੀਤ ਕੱਪੜੇ ਧੋ ਕੇ ਤਾਰ 'ਤੇ ਪਾ ਰਹੀ ਸੀ ਜਦੋਂ ਉਸ ਔਰਤ ਨੇ ਅੰਦਰ ਆਉਂਦੇ ਹੋਏ ਇੱਕ ਨਜ਼ਰ ਪਰਮਜੀਤ 'ਤੇ ਪਾਈ। ਉਹ ਆਪਣੇ ਵੱਡੇ ਭਰਾ ਦੇ ਲਈ ਪਰਮਜੀਤ ਦਾ ਰਿਸ਼ਤਾ ਲੈ ਕੇ ਆਈ ਸੀ। ਉਹਦੀ ਉਮਰ 35-36 ਸਾਲ ਦੀ ਸੀ। ਉਹਦੀ ਘਰਵਾਲੀ ਦੀ ਮੌਤ ਹੋ ਗਈ ਸੀ। ਉਹਦਾ ਇੱਕ ਮੁੰਡਾ ਵੀ ਸੀ ਜਿਹੜਾ ਹਿੰਮਤ ਦੀ ਉਮਰ ਦਾ ਹੀ ਸੀ। ਮਾਂ-ਪਿਓ ਮਰ ਚੁੱਕੇ ਸੀ ਤੇ ਭੈਣ ਭਰਾ ਸਾਰੇ ਆਪਣੇ ਆਪਣੇ ਘਰ ਵਾਲੇ ਸੀ। ਇਸ ਲਈ ਉਹ ਚਾਹੁੰਦੀ ਸੀ ਕਿ ਉਹਦੇ ਭਰਾ ਦਾ ਵੀ ਘਰ ਵਸ ਜਾਵੇ। ਪਰਮਜੀਤ ਦੀ ਮਾਂ ਨੂੰ ਕੋਈ ਇਤਰਾਜ਼ ਨਹੀਂ ਸੀ ਤੇ ਉਹਨੇ ਫੌਰਨ ਹੀ ਹਾਂ ਕਰ ਦਿੱਤੀ, ਪਰ ਪਰਮਜੀਤ ਦਾ ਦਿਲ ਤੜਫ ਰਿਹਾ ਸੀ। ਉਹਨੇ ਵਿਆਹ ਦੇ ਲਈ ਸਿਰਫ ਇਹੀ ਇੱਕ ਸ਼ਰਤ ਰੱਖੀ ਕਿ ਉਹ ਹਿੰਮਤ ਨੂੰ ਆਪਣੇ ਨਾਲ ਲੈ ਕੇ ਜਾਵੇਗੀ। ਉਹ ਵਿਚਾਰਾ ਘਬਰਾਇਆ ਹੋਇਆ ਸੀ। ਸਵੇਰ ਤੋਂ ਸੁਣ ਰਿਹਾ ਸੀ ਕਿ ਮਾਂ ਕਿਤੇ ਜਾ ਰਹੀ ਆ। ਉਹ ਬਹੁਤ ਹੀ ਸੋਹਣਾ ਸੀ। ਉਹਦੀਆਂ ਵੱਡੀਆਂ ਵੱਡੀਆਂ ਅੱਖਾਂ ਵਿੱਚ ਉਸ ਵਕਤ ਪਰੇਸ਼ਾਨੀ ਜਿਹੀ ਸੀ। 2 ਦਿਨ ਬਾਅਦ ਪਰਮਜੀਤ ਦੀ ਵਿਦਾਈ ਰੱਖ ਦਿੱਤੀ ਗਈ। ਭਾਬੀ ਨੇ ਬੜਾ ਸ਼ੋਰ ਮਚਾਇਆ, ਮੁਫਤ ਦੀ ਨੌਕਰਾਣੀ ਜੋ ਹੱਥ ਵਿੱਚੋਂ ਜਾ ਰਹੀ ਸੀ, ਪਰ ਪਰਮਜੀਤ ਦੀ ਮਾਂ ਨੇ ਫੈਸਲਾ ਕਰ ਲਿਆ ਸੀ ਕਿ ਉਹ ਇਹਦਾ ਘਰ ਵਸਾ ਕੇ ਛੱਡੇਗੀ। ਬਹੁਤ ਹੀ ਸਾਦਗੀ ਨਾਲ ਪਰਮਜੀਤ ਦਾ ਵਿਆਹ ਹਰਜਿੰਦਰ ਨਾਲ ਕਰ ਦਿੱਤਾ ਗਿਆ। ਉਹ ਬੜਾ ਹੀ ਸੀਰੀਅਸ ਜਿਹਾ ਲੱਗ ਰਿਹਾ ਸੀ। ਵਿਦਾਈ ਕਰਕੇ ਹਰਜਿੰਦਰ ਪਰਮਜੀਤ ਨੂੰ ਆਪਣੇ ਘਰ ਲੈ ਆਇਆ। ਪਰਮਜੀਤ ਨੇ ਘਬਰਾ ਕੇ ਇੱਧਰ ਉੱਧਰ ਵੇਖਿਆ। ਜਿਸ ਗੱਡੀ ਵਿੱਚ ਉਹ ਆਈ ਸੀ, ਉਹਦੇ ਵਿੱਚ ਹਿੰਮਤ ਮੌਜੂਦ ਸੀ। ਉਹ ਪਿਛਲੀ ਸੀਟ 'ਤੇ ਡਰਿਆ ਹੋਇਆ ਬੈਠਿਆ ਸੀ। ਪਰਮਜੀਤ ਦੇ ਦਿਲ ਨੂੰ ਹੌਸਲਾ ਜਿਹਾ ਹੋਇਆ, ਪਰ ਹਰਜਿੰਦਰ ਦੇ ਮੱਥੇ 'ਤੇ ਵਲ ਪਏ ਹੋਏ ਸੀ। ਪਰਮਜੀਤ ਕੌਰ ਦੇ ਅੰਦਰ ਆਈ ਤਾਂ ਹਰਜਿੰਦਰ ਖਾਮੋਸ਼ ਜਿਹਾ ਸੀ। ਪਰਮਜੀਤ ਦੀ ਨਨਾਣ ਨੇ ਪਰਮਜੀਤ ਨੂੰ ਲਿਜਾ ਕੇ ਅੰਦਰ ਕਮਰੇ ਵਿੱਚ ਬੈੱਡ 'ਤੇ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਹਰਜਿੰਦਰ ਤੇਰੇ ਕੋਲ ਆ ਜਾਵੇਗਾ। ਅੱਜ ਉਹਦੇ ਮੁੰਡੇ ਨੂੰ ਵੀ ਮੈਂ ਆਪਣੇ ਕੋਲ ਹੀ ਸਵਾ ਲਊਂਗੀ, ਨਨਾਣ ਨੇ ਬੜੇ ਹੀ ਪਿਆਰ ਨਾਲ ਕਿਹਾ। ਉਹ ਬੜੀ ਹੀ ਚੰਗੀ ਔਰਤ ਸੀ। ਤਾਂ ਪਰਮਜੀਤ ਨੇ ਇੱਕਦਮ ਘਬਰਾ ਕੇ ਉਹਦੇ ਵੱਲ ਵੇਖਿਆ ਤੇ ਕਿਹਾ, ਮੇਰਾ ਬੇਟਾ ਹਿੰਮਤ, ਉਹ ਕਿੱਥੇ ਜਾਵੇਗਾ? ਪਰਮਜੀਤ ਦੀ ਗੱਲ ਤੇ ਉਹਦੀ ਨਨਾਣ ਨੇ ਚੌਂਕ ਕੇ ਪਰਮਜੀਤ ਵੱਲ ਵੇਖਿਆ, ਜਿਵੇਂ ਉਹਨੂੰ ਕੁਝ ਯਾਦ ਆ ਗਿਆ। ਉਹ ਤਾਂ ਹਾਂ, ਤੇਰਾ ਮੁੰਡਾ ਹਿੰਮਤ ਵੀ ਤਾਂ ਹੈ। ਚਲੋ ਕੋਈ ਗੱਲ ਨਹੀਂ, ਮੈਂ ਅੱਜ ਉਹਨੂੰ ਵੀ ਆਪਣੇ ਨਾਲ ਰੱਖ ਲਵਾਂਗੀ, ਕੱਲ੍ਹ ਤੋਂ ਉਹ ਤੇਰੇ ਕੋਲ ਹੀ ਰਹੇਗਾ, ਉਹਦੀ ਨਨਾਣ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਜਿਵੇਂ ਉਹ ਕਿਸੇ ਕੋਲੋਂ ਇਹ ਗੱਲ ਛੁਪਾਉਣਾ ਚਾਹੁੰਦੀ ਹੋਵੇ। ਪਰ ਉਹਦੀ ਗੱਲ ਹਰਜਿੰਦਰ ਨੇ ਸੁਣ ਲਈ ਸੀ। ਉਹ ਦਰਵਾਜ਼ੇ ਤੋਂ ਅੰਦਰ ਆਇਆ ਤੇ ਆਪਣੀ ਭੈਣ ਵੱਲ ਬੜੀਆਂ ਹੀ ਸਖਤ ਨਿਗਾਹਾਂ ਨਾਲ ਵੇਖਿਆ। ਕੀ ਮੈਂ ਤੈਨੂੰ ਨਹੀਂ ਕਿਹਾ ਸੀ ਕਿ ਕੁੜੀ ਵਾਲਿਆਂ ਨਾਲ ਇਹ ਗੱਲ ਪਹਿਲਾਂ ਹੀ ਤੈਅ ਕਰ ਲਵੀਂ ਕਿ ਮੈਂ ਕੁੜੀ ਦੇ ਬੱਚੇ ਨੂੰ ਨਹੀਂ ਰੱਖੂੰਗਾ, ਕਿਉਂਕਿ ਇਸ ਤਰ੍ਹਾਂ ਉਹ ਮੇਰੇ ਬੱਚੇ 'ਤੇ ਧਿਆਨ ਨਹੀਂ ਦੇਵੇਗੀ, ਬਲਕਿ ਸਾਰਾ ਵਕਤ ਆਪਣੇ ਤੇ ਆਪਣੇ ਬੱਚੇ ਵਿੱਚ ਇਹ ਫਰਕ ਕਰਦੇ ਹੋਏ ਹੀ ਗੁਜ਼ਾਰੇਗੀ? ਹਰਜਿੰਦਰ ਥੋੜ੍ਹਾ ਗੁੱਸੇ ਵਿੱਚ ਆਪਣੀ ਭੈਣ ਨੂੰ ਪੁੱਛ ਰਿਹਾ ਸੀ। ਉਹ ਹਰਜਿੰਦਰ ਨੂੰ ਸਫਾਈ ਦੇਣ ਲੱਗੀ ਤੇ ਉਹਨੂੰ ਦੱਸਣ ਲੱਗੀ ਕਿ ਹਿੰਮਤ ਨੂੰ ਘਰੇ ਰੱਖਣ ਲਈ ਕੋਈ ਵੀ ਤਿਆਰ ਨਹੀਂ ਸੀ। ਇਸ ਲਈ ਮਜਬੂਰਨ ਪਰਮਜੀਤ ਉਹਨੂੰ ਵੀ ਨਾਲ ਹੀ ਲੈ ਆਈ ਤੇ ਵੈਸੇ ਵੀ ਹਿੰਮਤ ਛੋਟਾ ਆ, ਜ਼ਿਆਦਾ ਪਰੇਸ਼ਾਨ ਨਹੀਂ ਕਰਦਾ, ਮੁੰਡਾ ਕੁਝ ਸਮੇਂ ਬਾਅਦ ਕਮਾਉਣ ਦੇ ਲਾਇਕ ਹੋ ਜਾਵੇਗਾ ਤਾਂ ਹਰਜਿੰਦਰ ਤੇਰਾ ਸਾਥ ਵੀ ਦੇਊਗਾ। ਇਹੋ ਜਿਹੀਆਂ ਗੱਲਾਂ ਕਰਕੇ ਉਹਨੇ ਆਪਣੇ ਭਰਾ ਨੂੰ ਕਾਫੀ ਹੱਦ ਤੱਕ ਮਨਾ ਲਿਆ ਸੀ। ਥੋੜ੍ਹੀ ਦੇਰ ਬਾਅਦ ਦੋਵਾਂ ਬੱਚਿਆਂ ਨੂੰ ਲੈ ਕੇ ਚਲੀ ਗਈ।
ਪਰ ਪਰਮਜੀਤ ਦੇ ਦਿਲ 'ਤੇ ਤਾਂ ਜਿਵੇਂ ਛੁਰੀਆਂ ਹੀ ਚੱਲਣ ਲੱਗੀਆਂ ਸੀ। ਉਹਨੂੰ ਅੰਦਾਜ਼ਾ ਹੋ ਗਿਆ ਸੀ ਕਿ ਹਰਜਿੰਦਰ ਹਿੰਮਤ ਨੂੰ ਸਵੀਕਾਰ ਨਹੀਂ ਕਰੇਗਾ। ਹਰਜਿੰਦਰ ਦਾ ਵਿਵਹਾਰ ਪਰਮਜੀਤ ਦੇ ਨਾਲ ਤਾਂ ਠੀਕ ਸੀ, ਪਰ ਉਹ ਇੱਕ ਸਖਤ ਸੁਭਾਅ ਦਾ ਇਨਸਾਨ ਸੀ। ਪਰਮਜੀਤ ਦੀ ਹਿੰਮਤ ਨਾ ਹੋਈ ਕਿ ਉਸ ਨਾਲ ਹਿੰਮਤ ਬਾਰੇ ਕੋਈ ਗੱਲ ਕਰੇ। ਅਗਲੇ ਦਿਨ ਤੋਂ ਉਹ ਜ਼ਿੰਦਗੀ ਦੀ ਰੋਜ਼ਾਨਾ ਦੀ ਰੂਟੀਨ ਵਿੱਚ ਆ ਗਈ। ਪਰਮਜੀਤ ਦੀ ਨਨਾਣ ਦੋਵਾਂ ਬੱਚਿਆਂ ਨੂੰ ਉਹਦੇ ਘਰ ਛੱਡ ਕੇ ਖੁਦ ਚਲੀ ਗਈ। ਹਿੰਮਤ ਚੁੱਪ ਜਿਹਾ ਰਹਿਣ ਵਾਲਾ ਬੱਚਾ ਸੀ। ਉਹ ਸਹਿਮਿਆ ਜਿਹਾ ਰਹਿੰਦਾ। ਸਾਰਾ ਟਾਈਮ ਉਹਦੀ ਕੋਸ਼ਿਸ਼ ਇਹੀ ਹੁੰਦੀ ਕਿ ਜਿੱਥੇ-ਜਿੱਥੇ ਉਹਦੀ ਮਾਂ ਜਾ ਰਹੀ ਆ, ਉੱਥੇ ਹੀ ਉਹ ਪਿੱਛੇ-ਪਿੱਛੇ ਜਾਵੇ। ਵਿਆਹ ਦੇ ਬਾਅਦ ਹਰਜਿੰਦਰ ਬੜਾ ਹੀ ਖੁਸ਼ ਸੀ। ਉਹ ਪਰਮਜੀਤ ਨੂੰ ਲੈ ਕੇ ਬਾਹਰ ਘੁਮਾਉਣ ਫਿਰਾਉਣ ਦੇ ਲਈ ਲੈ ਕੇ ਜਾਣਾ ਚਾਹੁੰਦਾ ਸੀ। ਰਾਤ ਨੂੰ ਉਹਨੇ ਪਰਮਜੀਤ ਨੂੰ ਕਿਹਾ ਕਿ ਉਹ ਤਿਆਰ ਹੋ ਜਾਵੇ, ਉਹ ਉਹਨੂੰ ਆਈਸਕ੍ਰੀਮ ਖਵਾਉਣ ਦੇ ਲਈ ਲੈ ਜਾਵੇਗਾ। ਪਰਮਜੀਤ ਜਲਦੀ ਤਿਆਰ ਹੋ ਗਈ। ਉਹਨੇ ਹਰਜਿੰਦਰ ਨੂੰ ਚੱਲਣ ਦੇ ਲਈ ਕਿਹਾ ਤਾਂ ਉਹ ਵੀ ਮੁਸਕਰਾ ਪਿਆ। "ਚਲੋ ਬੇਟਾ ਹਰਸ਼," ਹਰਜਿੰਦਰ ਨੇ ਆਪਣੇ ਮੁੰਡੇ ਨੂੰ ਆਵਾਜ਼ ਦਿੱਤੀ। ਉਹ ਹਿੰਮਤ ਦੇ ਨਾਲ ਖੇਡ ਰਿਹਾ ਸੀ। ਦੌੜ ਕੇ ਉਹਨੇ ਆਪਣੀ ਪਿਓ ਦੀ ਉਂਗਲੀ ਫੜ ਲਈ। ਹਿੰਮਤ ਉੱਥੇ ਹੀ ਬੈਠਾ ਰਹਿ ਗਿਆ। ਇੱਕਦਮ ਪਰਮਜੀਤ ਨੇ ਮੁੜ ਕੇ ਹਿੰਮਤ ਵੱਲ ਵੇਖਿਆ, ਪਰ ਹਰਜਿੰਦਰ ਨੂੰ ਹਿੰਮਤ ਦੀ ਕੋਈ ਵੀ ਚਿੰਤਾ ਨਹੀਂ ਸੀ। ਉਹ ਹਰਸ਼ ਦੀ ਉਂਗਲੀ ਫੜੀ ਹੋਏ ਆਪਣੇ ਮੋਟਰਸਾਈਕਲ ਵੱਲ ਜਾ ਰਿਹਾ ਸੀ। ਹਿੰਮਤ ਉੱਥੇ ਹੀ ਬੈਠਾ ਆਪਣੀ ਮਾਂ ਨੂੰ ਵੇਖ ਰਿਹਾ ਸੀ। ਪਰਮਜੀਤ ਦਾ ਦਿਲ ਛੰਨੀ-ਛੰਨੀ ਹੋ ਗਿਆ। ਉਹਨੇ ਹਰਜਿੰਦਰ ਦੇ ਕੋਲ ਜਾ ਕੇ ਕਿਹਾ, "ਹਿੰਮਤ ਨੂੰ ਵੀ ਨਾਲ ਲੈ ਕੇ ਚਲੇ ਜਾਈਏ, ਉਹ ਘਰੇ ਇਕੱਲਾ ਨਹੀਂ ਰਹਿ ਸਕਦਾ।" ਹਰਜਿੰਦਰ ਨੇ ਗੁੱਸੇ ਨਾਲ ਪਰਮਜੀਤ ਨੂੰ ਵੇਖਿਆ ਤੇ ਪਰਮਜੀਤ ਨੂੰ ਘੂਰਿਆ। ਫਿਰ ਨਾ ਚਾਹੁੰਦੇ ਹੋਏ ਵੀ ਪਰਮਜੀਤ ਨੂੰ ਆਗਿਆ ਦੇ ਦਿੱਤੀ। ਪਰਮਜੀਤ ਨੇ ਹਿੰਮਤ ਨੂੰ ਆਵਾਜ਼ ਲਗਾਈ ਤਾਂ ਉਹ ਵੀ ਆ ਕੇ ਮੋਟਰਸਾਈਕਲ ਤੇ ਬਹਿ ਗਿਆ। ਪੂਰੇ ਰਸਤੇ ਹਰਜਿੰਦਰ ਬੋਝ ਵੱਧ ਜਾਣ ਦੇ ਜ਼ਿਆਦਾ ਜਾਣਿਆਂ ਦੇ ਮੋਟਰਸਾਈਕਲ ਤੇ ਬੈਠੇ ਹੋਣ ਦੀ ਸ਼ਿਕਾਇਤ ਕਰਦਾ ਰਿਹਾ। ਪਰਮਜੀਤ ਚੁੱਪਚਾਪ ਸੁਣਦੀ ਰਹੀ। ਥੋੜ੍ਹੀ ਦੇਰ ਸ਼ਿਕਾਇਤ ਕਰਨ ਤੋਂ ਬਾਅਦ ਹਰਜਿੰਦਰ ਚੁੱਪ ਹੋ ਗਿਆ। ਪਰਮਜੀਤ ਨੇ ਚੈਨ ਦਾ ਸਾਹ ਲਿਆ, ਪਰ ਉਹ ਇਹ ਨਹੀਂ ਜਾਣਦੀ ਸੀ ਕਿ ਹਰਜਿੰਦਰ ਦੇ ਦਿਮਾਗ ਵਿੱਚ ਕੀ ਖਿਚੜੀ ਪੱਕ ਰਹੀ ਆ। ਇੱਕ ਮਹੀਨਾ ਸਕੂਨ ਨਾਲ ਗੁਜ਼ਰਿਆ। ਹਰਜਿੰਦਰ ਚੰਗਾ ਕਮਾਉਂਦਾ ਸੀ। ਸਬਜ਼ੀ ਮੰਡੀ ਵਿੱਚ ਉਹਦਾ ਕਾਰੋਬਾਰ ਸੀ। ਉਹਦੇ ਮੁੰਡੇ ਦੀਆਂ ਸਕੂਲ ਦੀਆਂ ਛੁੱਟੀਆਂ ਖਤਮ ਹੋ ਗਈਆਂ ਤਾਂ ਇੱਕ ਰਾਤ ਉਹਨੇ ਸੌਣ ਤੋਂ ਪਹਿਲਾਂ ਪਰਮਜੀਤ ਨੂੰ ਕਿਹਾ ਕਿ ਹਰਸ਼ ਦੀ ਯੂਨੀਫਾਰਮ ਤਿਆਰ ਕਰ ਦੇਵੀਂ, ਸਵੇਰੇ ਜਾਂਦੇ ਹੋਏ ਉਹਨੂੰ ਸਕੂਲ ਛੱਡ ਦੇਵਾਂਗਾ। ਪਰਮਜੀਤ ਇੱਕਦਮ ਚੌਂਕ ਗਈ। ਉਹਨੇ ਚੁੱਪਚਾਪ ਹਰਸ਼ ਦੀ ਯੂਨੀਫਾਰਮ ਤੇ ਬੂਟ ਕੱਢ ਕੇ ਰੱਖ ਦਿੱਤੇ, ਪਰ ਉਹਦਾ ਦਿਲ ਵਾਰ-ਵਾਰ ਧੜਕ ਰਿਹਾ ਸੀ। ਉਹ ਚਾਹੁੰਦੀ ਸੀ ਕਿ ਹਰਜਿੰਦਰ ਨਾਲ ਹਿੰਮਤ ਦੇ ਸਕੂਲ ਜਾਣ ਦੀ ਗੱਲ ਕਰੇ। ਹਰਜਿੰਦਰ ਦਾ ਮੂਡ ਚੰਗਾ ਸੀ। ਆਖਿਰ ਉਹਨੇ ਡਰਦੇ-ਡਰਦੇ ਉਹਨੂੰ ਪੁੱਛ ਹੀ ਲਿਆ, "ਸੁਣੋ ਜੀ, ਮੇਰਾ ਹਿੰਮਤ ਵੀ 7 ਸਾਲ ਦਾ ਹੋ ਗਿਆ ਆ, ਕੀ ਤੁਸੀਂ ਉਹਨੂੰ ਵੀ ਸਕੂਲ ਵਿੱਚ ਦਾਖਲ ਕਰਵਾ ਦਿਓਗੇ? ਉਹਨੇ ਹਜੇ ਤੱਕ ਇੱਕ ਸ਼ਬਦ ਵੀ ਨਹੀਂ ਪੜ੍ਹਿਆ ਤੇ ਮੈਂ ਨਹੀਂ ਚਾਹੁੰਦੀ ਕਿ ਉਹ ਪੜ੍ਹਾਈ ਤੋਂ ਵਾਂਝਾ ਰਹਿ ਜਾਵੇ ਤੇ ਉਹਦਾ ਭਵਿੱਖ ਨਾ ਬਣ ਸਕੇ।"
ਹੌਲੀ ਆਵਾਜ਼ ਵਿੱਚ ਪਰਮਜੀਤ ਨੇ ਆਪਣੀ ਗੱਲ ਪੂਰੀ ਕੀਤੀ ਤਾਂ ਹਰਜਿੰਦਰ ਨੇ ਚੌਂਕਦੇ ਹੋਏ ਉਹਦੇ ਵੱਲ ਵੀ ਵੇਖਿਆ ਤੇ ਕਿਹਾ। ਉਹਦੀਆਂ ਨਜ਼ਰਾਂ ਵਿੱਚ ਇੱਕ ਅਜੀਬ ਜਿਹਾ ਭਾਵ ਸੀ। ਕੁਝ ਦੇਰ ਜਿਵੇਂ ਤਿਵੇਂ ਉਹ ਖੁਦ ਨੂੰ ਕੰਟਰੋਲ ਕਰਦਾ ਰਿਹਾ ਤੇ ਫਿਰ ਆਖਿਰ ਉਹਨੇ ਕਿਹਾ ਕਿ ਤੂੰ ਹਿੰਮਤ ਦੀ ਚਿੰਤਾ ਨਾ ਕਰ, ਮੈਂ ਉਹਦੇ ਲਈ ਕੁਝ ਹੋਰ ਸੋਚਿਆ ਆ ਤੇ ਇਹਦੇ ਨਾਲ ਉਹਦਾ ਭਵਿੱਖ ਹਰਸ਼ ਤੋਂ ਵੀ ਜ਼ਿਆਦਾ ਚੰਗਾ ਬਣ ਜਾਵੇਗਾ। ਤੂੰ ਬਸ ਸਵੇਰੇ ਮੈਨੂੰ ਜਲਦੀ ਜਗਾ ਦੇਵੀਂ। ਹਰਜਿੰਦਰ ਨੇ ਕਿਹਾ ਤਾਂ ਪਰਮਜੀਤ ਉਹਨੂੰ ਵੇਖਦੀ ਰਹਿ ਗਈ। ਉਹਦਾ ਦਿਲ ਜਿਵੇਂ ਕਿਸੇ ਅਣਹੋਣੀ ਹੋਣ ਦੇ ਖਿਆਲ ਨਾਲ ਕੰਬ ਰਿਹਾ ਸੀ। ਸਵੇਰੇ-ਸਵੇਰੇ ਪਰਮਜੀਤ ਦੀ ਅੱਖ ਖੁੱਲ੍ਹੀ। ਉਸ ਦਿਨ ਠੰਡ ਬਹੁਤ ਹੀ ਜ਼ਿਆਦਾ ਸੀ। ਇਸ ਕੜਾਕੇ ਦੀ ਠੰਡ ਵਿੱਚ ਪਰਮਜੀਤ ਨੇ ਉੱਠ ਕੇ ਪਾਣੀ ਗਰਮ ਕੀਤਾ ਕਿਉਂਕਿ ਹਰਸ਼ ਠੰਡੇ ਪਾਣੀ ਤੋਂ ਘਬਰਾਉਂਦਾ ਸੀ। ਹਰਜਿੰਦਰ ਉੱਠ ਗਿਆ ਸੀ। ਉਹਨੇ ਬੜੇ ਪਿਆਰ ਨਾਲ ਆਪਣੇ ਮੁੰਡੇ ਨੂੰ ਜਗਾਇਆ ਤੇ ਉਹਨੂੰ ਸਕੂਲ ਦੇ ਲਈ ਤਿਆਰ ਕਰਨ ਲੱਗਾ। ਹਿੰਮਤ ਰਜਾਈ ਲੈ ਕੇ ਸੌਂ ਰਿਹਾ ਸੀ। ਪਰਮਜੀਤ ਵਾਰ-ਵਾਰ ਉਹਦੇ ਕੋਲ ਜਾਂਦੀ ਤੇ ਫਿਰ ਵਾਪਸ ਆ ਜਾਂਦੀ ਤੇ ਉਦੋਂ ਹੀ ਹਰਜਿੰਦਰ ਨੇ ਆਵਾਜ਼ ਦਿੱਤੀ, ਹਿੰਮਤ ਨੂੰ ਜਗਾ ਦੇ, ਮੈਂ ਉਹਨੂੰ ਵੀ ਛੱਡ ਜਾਊਂਗਾ। ਪਰਮਜੀਤ ਨੇ ਮੁੜ ਕੇ ਹਰਜਿੰਦਰ ਵੱਲ ਵੇਖਿਆ ਤੇ ਫਿਰ ਚੁੱਪਚਾਪ ਹਿੰਮਤ ਨੂੰ ਜਗਾਉਣ ਲੱਗੀ। ਠੰਡ ਬਹੁਤ ਸੀ, ਉਹ ਛੋਟਾ ਜਿਹਾ ਬੱਚਾ ਸੀ, ਸਕੂਲ ਜਾਣ ਦਾ ਲਾਲਚ ਵੀ ਨਹੀਂ ਸੀ, ਪਰ ਪਰਮਜੀਤ ਨੇ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਜਗਾ ਦਿੱਤਾ। ਅੱਧੀਆਂ ਬੰਦ ਅੱਖਾਂ ਦੇ ਨਾਲ ਉੱਠ ਕੇ ਬਹਿ ਗਿਆ। ਹਰਜਿੰਦਰ ਨੇ ਮੋਟਰਸਾਈਕਲ ਤੇ ਆਪਣੇ ਮੁੰਡੇ ਨੂੰ ਬਿਠਾਇਆ ਤੇ ਹਿੰਮਤ ਨੂੰ ਨਾਸ਼ਤਾ ਵੀ ਨਾ ਕਰਨ ਦਿੱਤਾ ਤੇ ਉਹਨੂੰ ਬਿਠਾ ਕੇ ਆਪਣੇ ਸਾਹਮਣੇ ਬਿਠਾ ਕੇ ਪਰਮਜੀਤ ਪੁੱਛਦੀ ਰਹੀ, ਤੁਸੀਂ ਹਿੰਮਤ ਨੂੰ ਲੈ ਕੇ ਕਿੱਥੇ ਜਾਓਗੇ? ਪਰ ਉਹਨੇ ਕੁਝ ਨਹੀਂ ਦੱਸਿਆ। ਥੋੜ੍ਹੀ ਦੇਰ ਬਾਅਦ ਉਹ ਮੋਟਰਸਾਈਕਲ ਲੈ ਕੇ ਘਰੋਂ ਨਿਕਲ ਗਿਆ। ਪੂਰਾ ਦਿਨ ਪਰਮਜੀਤ ਪਰੇਸ਼ਾਨੀ ਵਿੱਚ ਘਰੇ ਘੁੰਮਦੀ ਰਹੀ। ਉਹਨੂੰ ਰਹਿ ਰਹਿ ਕੇ ਹਿੰਮਤ ਦੀ ਯਾਦ ਆ ਰਹੀ ਸੀ। 12 ਵਜੇ ਤਾਂ ਦਰਵਾਜ਼ੇ ਦੇ ਬਾਹਰ ਮੋਟਰਸਾਈਕਲ ਰੁਕਣ ਦੀ ਆਵਾਜ਼ ਆਈ। ਹਰਜਿੰਦਰ ਹਰਸ਼ ਨੂੰ ਸਕੂਲੋਂ ਲੈ ਕੇ ਵਾਪਸ ਆ ਗਿਆ ਸੀ। ਦੋਵੇਂ ਪਿਓ ਪੁੱਤ ਹੱਸਦੇ ਮੁਸਕਰਾਉਂਦੇ ਹੋਏ ਘਰ ਦੇ ਅੰਦਰ ਆ ਰਹੇ ਸੀ। ਪਰਮਜੀਤ ਨੇ ਉਹਨਾਂ ਨੂੰ ਪਿਆਰ ਨਾਲ ਵੇਖਿਆ ਤੇ ਹੌਲੀ ਜਿਹੀ ਪੁੱਛਿਆ, ਹਿੰਮਤ ਕਿੱਥੇ ਆ? ਤੁਸੀਂ ਉਹਨੂੰ ਵੀ ਤਾਂ ਲੈ ਕੇ ਗਏ ਸੀ? ਪਰਮਜੀਤ ਦੇ ਸਵਾਲ ਤੇ ਹਰਜਿੰਦਰ ਚਿੜ ਜਿਹਾ ਗਿਆ। ਹਰ ਵਕਤ ਹਿੰਮਤ ਹਿੰਮਤ ਕਰਦੀ ਰਹਿੰਦੀ ਆ। ਦੱਸਿਆ ਤਾਂ ਅਸੀਂ ਉਹਨੂੰ ਚੰਗੇ ਭਵਿੱਖ ਦੇ ਲਈ ਲੈ ਕੇ ਜਾ ਰਹੇ ਹਾਂ। ਉਹਨੂੰ ਮੰਡੀ ਛੱਡ ਕੇ ਆਇਆ, ਕੋਈ ਕੰਮ ਧੰਦਾ ਸਿੱਖੂਗਾ ਤਾਂ ਕਿ ਵੱਡਾ ਹੋ ਕੇ ਮੇਰਾ ਸਹਾਰਾ ਬਣ ਸਕੇ। ਇਵੇਂ ਮੁਫਤ ਵਿੱਚ ਪਾਲਣ ਦੇ ਲਈ ਥੋੜ੍ਹੀ ਨਾ ਲੈ ਕੇ ਆਇਆ ਵਾਂ। ਜਾਣਦੀ ਵੀ ਹੈ ਪੈਸਾ ਕਮਾਉਣਾ ਕਿੰਨਾ ਮੁਸ਼ਕਲ ਆ। ਕਠੋਰਤਾ ਦਿਖਾਉਂਦਾ ਹੋਇਆ ਹਰਜਿੰਦਰ ਘਰ ਦੇ ਅੰਦਰ ਚਲਾ ਗਿਆ। ਪਰਮਜੀਤ ਦਾ ਦਿਲ ਫੁੱਟ-ਫੁੱਟ ਕੇ ਰੋਣ ਲੱਗਾ। ਉਹ ਜਾਣਦੀ ਸੀ ਮੰਡੀ ਦਾ ਕੰਮ ਕਿੰਨਾ ਮੁਸ਼ਕਲ ਹੁੰਦਾ ਆ। ਹਿੰਮਤ ਤਾਂ ਕਮਜ਼ੋਰ ਜਿਹਾ ਆ ਤੇ ਅੱਜ ਠੰਡ ਵੀ ਕਿੰਨੀ ਜ਼ਿਆਦਾ ਸੀ। ਪਰਮਜੀਤ ਕੁਝ ਨਾ ਕਹਿ ਸਕੀ। ਪੂਰਾ ਦਿਨ ਰੋਂਦੀ ਰਹੀ ਤੇ ਹਿੰਮਤ ਦਾ ਇੰਤਜ਼ਾਰ ਕਰਦੀ ਰਹੀ।
3 ਵਜੇ ਦੇ ਕਰੀਬ ਦਰਵਾਜ਼ੇ 'ਤੇ ਹਲਕੀ ਜਿਹੀ ਦਸਤਕ ਹੋਈ। ਪਰਮਜੀਤ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਹਿੰਮਤ ਖੜ੍ਹਾ ਸੀ। ਉਹਨੂੰ ਵੇਖ ਕੇ ਪਰਮਜੀਤ ਦਾ ਦਿਲ ਉਹਦੇ ਹੱਥ ਵਿੱਚ ਆ ਗਿਆ। ਹਿੰਮਤ ਦੇ ਵਾਲ ਖਿੱਲਰੇ ਹੋਏ ਸੀ, ਅੱਖਾਂ ਵਿੱਚ ਲਾਲੀ ਸੀ, ਚਿਹਰੇ 'ਤੇ ਹੰਝੂਆਂ ਦੇ ਨਿਸ਼ਾਨ ਸੀ। ਇੱਕ ਪਾਸੇ ਗੱਲ੍ਹ 'ਤੇ ਪੰਜ ਉਂਗਲੀਆਂ ਦੇ ਨਿਸ਼ਾਨ ਛਪੇ ਹੋਏ ਸੀ। ਉਹਦੇ ਪੈਰਾਂ ਵਿੱਚ ਟੁੱਟੀ ਹੋਈ ਚੱਪਲ ਸੀ, ਪੂਰੇ ਕੱਪੜੇ ਮਿੱਟੀ ਨਾਲ ਗੰਦੇ ਹੋਏ ਪਏ ਸੀ ਤੇ ਉਹਦੇ ਹੱਥ ਵਿੱਚ ਇੱਕ ਝੋਲਾ ਸੀ। ਉਹਨੇ ਘਰ ਵੜਦਿਆਂ ਹੀ ਉਹ ਝੋਲਾ ਆਪਣੀ ਮਾਂ ਨੂੰ ਦੇ ਦਿੱਤਾ। "ਇਹ ਕੀ ਆ ਹਿੰਮਤ?" ਪਰਮਜੀਤ ਨੇ ਘਬਰਾਉਂਦੇ ਹੋਏ ਪੁੱਛਿਆ। ਉਹਨੇ ਕਿਹਾ, "ਮੰਮੀ, ਪਾਪਾ ਨੇ ਕਿਹਾ ਸੀ ਕਿ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਮੈਂ ਉਹਨਾਂ ਦਾ ਕੰਮ ਸੰਭਾਲਾਂ ਤੇ ਵਾਪਸ ਜਾਂਦੇ ਹੋਏ ਸਬਜ਼ੀ ਲੈ ਕੇ ਘਰ ਜਾਵਾਂ, ਇਸੇ ਲਈ ਸਬਜ਼ੀ ਲਿਆਇਆ ਵਾਂ। ਪਰਮਜੀਤ ਨੇ ਹਿੰਮਤ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਹਿੰਮਤ ਵੀ ਰੋ ਰਿਹਾ ਸੀ, ਕਿਉਂਕਿ ਉਹ ਨੰਨ੍ਹੀ ਜਿਹੀ ਜਾਨ ਇੰਨੀ ਕਠੋਰ ਮਿਹਨਤ ਬਰਦਾਸ਼ਤ ਨਹੀਂ ਕਰ ਸਕਦਾ ਸੀ। ਘਰ ਦੇ ਅੰਦਰ ਸਕੂਨ ਭਰੇ ਮਾਹੌਲ ਵਿੱਚ ਹਰਜਿੰਦਰ ਤੇ ਉਹਦਾ ਮੁੰਡਾ ਸੌਂ ਰਹੇ ਸੀ। ਪਰਮਜੀਤ ਦਾ ਦਿਲ ਫਟਣ ਲੱਗਾ। ਉਹਨੇ ਇਸ ਲਈ ਤਾਂ ਵਿਆਹ ਨਹੀਂ ਕੀਤਾ ਸੀ ਕਿ ਉਹਦਾ ਹਿੰਮਤ ਲੋਕਾਂ ਦੇ ਹਿੱਸੇ ਦੀ ਮਜ਼ਦੂਰੀ ਕਰਦਾ ਰਹੇ। ਉਹ ਆਪਣੇ ਮੁੰਡੇ ਨੂੰ ਚੁੱਕ ਕੇ ਘਰ ਲੈ ਆਈ। ਉਹਨੇ ਫੈਸਲਾ ਕਰ ਲਿਆ ਸੀ ਕਿ ਜੇਕਰ ਹਰਜਿੰਦਰ ਨੇ ਉਹਦੇ ਮੁੰਡੇ ਦੇ ਨਾਲ ਚੰਗਾ ਵਿਵਹਾਰ ਨਾ ਰੱਖਿਆ ਤਾਂ ਉਹਨੂੰ ਛੱਡ ਦੇਵੇਗੀ ਤੇ ਜੇ ਭਰਾ ਭਾਬੀ ਨੇ ਉਹਨੂੰ ਆਪਣੇ ਘਰ ਨਹੀਂ ਰੱਖਿਆ ਤਾਂ ਉਹ ਕਿਸੇ ਆਸ਼ਰਮ ਵਿੱਚ ਚਲੀ ਜਾਵੇਗੀ। ਪੂਰੀ ਰਾਤ ਹਿੰਮਤ ਦੇ ਮੂੰਹ ਵਿੱਚੋਂ ਸਿਸਕੀਆਂ ਨਿਕਲਦੀਆਂ ਰਹੀਆਂ। ਉਹ ਨੀਂਦ ਵਿੱਚ ਵੀ ਬੁੜਬੁੜਾ ਰਿਹਾ ਸੀ, "ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ। ਗਲਤੀ ਨਾਲ ਸਮਾਨ ਡਿੱਗ ਪਿਆ ਆ। ਮੈਂ ਹੁਣ ਸਹੀ ਤਰੀਕੇ ਨਾਲ ਕੰਮ ਕਰਾਂਗਾ।" ਸ਼ਾਇਦ ਮੰਡੀ ਵਿੱਚ ਕੰਮ ਕਰਦੇ ਹੋਏ ਕਈ ਵਾਰ ਉਹਦੇ ਕੋਲੋਂ ਸਮਾਨ ਦੇ ਭਾਰੀ ਟੋਕਰੇ ਡਿੱਗ ਗਏ ਸੀ, ਤਾਂ ਹੀ ਤਾਂ ਉਹਦੇ ਮੂੰਹ 'ਤੇ ਥੱਪੜ ਦਾ ਨਿਸ਼ਾਨ ਵੀ ਸੀ। ਅਗਲੀ ਸਵੇਰ ਹਰਜਿੰਦਰ ਆਪਣੀ ਨੀਂਦ ਤੋਂ ਜਾਗਿਆ। ਅਜੇ ਥੋੜ੍ਹਾ-ਥੋੜ੍ਹਾ ਹਨੇਰਾ ਸੀ। ਪਰਮਜੀਤ ਵੀ ਬਸ ਹੁਣੇ ਹੀ ਉੱਠੀ ਸੀ। ਕੋਹਰਾ ਤੇ ਠੰਢ ਇੰਨੀ ਜ਼ਿਆਦਾ ਸੀ ਕਿ ਇੱਕ ਪਲ ਦੇ ਲਈ ਤਾਂ ਹਰਜਿੰਦਰ ਕੰਬ ਕੇ ਰਹਿ ਗਿਆ। "ਮੇਰੇ ਲਈ ਨਾਸ਼ਤਾ ਨਾ ਬਣਾਵੀਂ, ਮੇਰੀ ਸਿਹਤ ਥੋੜ੍ਹੀ ਖਰਾਬ ਆ।" ਜਦੋਂ ਬੋਲਿਆ ਤਾਂ ਉਹਦੀ ਆਵਾਜ਼ ਭਾਰੀ ਜਿਹੀ ਸੀ। ਪਰਮਜੀਤ ਨੇ ਚੌਂਕ ਕੇ ਉਹਦੇ ਵੱਲ ਵੇਖਿਆ। ਸੱਚਮੁੱਚ ਉਹਦਾ ਮੂੰਹ ਵੇਖ ਕੇ ਪਤਾ ਲੱਗ ਰਿਹਾ ਸੀ ਜਿਵੇਂ ਉਹਨੂੰ ਪੂਰੀ ਰਾਤ ਤੇਜ਼ ਬੁਖਾਰ ਰਿਹਾ ਹੋਵੇ। ਪਰਮਜੀਤ ਨੇ ਸਿਰ ਹਿਲਾ ਦਿੱਤਾ ਤੇ ਉੱਠ ਕੇ ਜਾਣ ਲੱਗੀ। ਹਰਜਿੰਦਰ ਫਿਰ ਸੌਂ ਗਿਆ। ਸੌਂਦੇ ਹੋਏ ਉਹਨੇ ਅਰਸ਼ ਤੇ ਹਿੰਮਤ ਵੱਲ ਵੇਖਿਆ ਤੇ ਫਿਰ ਪਰਮਜੀਤ ਨੂੰ ਕਹਿਣ ਲੱਗਾ, "ਹਾਂ, ਪਰ ਬੱਚਿਆਂ ਦਾ ਜਾਣਾ ਜ਼ਰੂਰੀ ਆ ਤੇ ਹਰਸ਼ ਦੇ ਸਕੂਲ ਵਿੱਚ ਤਾਂ ਟੈਸਟ ਚੱਲ ਰਹੇ ਆ, ਮੈਂ ਇਹਦੀ ਛੁੱਟੀ ਨਹੀਂ ਕਰਵਾ ਸਕਦਾ। ਤੇ ਰਹੀ ਗੱਲ ਹਿੰਮਤ ਦੀ ਤਾਂ ਮੰਡੀ ਵਿੱਚ ਅੱਜ ਮੇਰੀ ਗੈਰ ਮੌਜੂਦਗੀ ਵਿੱਚ ਮੇਰਾ ਕੰਮ ਸੰਭਾਲ ਲਊਗਾ। ਮੇਰੀ ਸਿਹਤ ਵੀ ਖਰਾਬ ਆ, ਇਹਦਾ ਵੀ ਜਾਣਾ ਜ਼ਰੂਰੀ ਆ। ਨਾਸ਼ਤਾ ਬਣਾ ਕੇ ਇਹਨਾਂ ਦੋਵਾਂ ਨੂੰ ਤਿਆਰ ਕਰ ਦਵੀਂ ਤਾਂ ਕਿ ਮੈਂ ਇਹਨਾਂ ਨੂੰ ਛੱਡ ਆਵਾਂ।"
ਹਰਜਿੰਦਰ ਇਹ ਕਹਿੰਦੇ ਹੋਏ ਦੁਬਾਰਾ ਲੇਟ ਗਿਆ। ਪਰਮਜੀਤ ਦਾ ਦਿਲ ਧੜਕ ਰਿਹਾ ਸੀ। ਉਹ ਹਰਜਿੰਦਰ ਨੂੰ ਮਨ੍ਹਾ ਕਰਨਾ ਚਾਹੁੰਦੀ ਸੀ ਕਿ ਹਿੰਮਤ ਨੂੰ ਮੰਡੀ ਨਹੀਂ ਭੇਜੇਗੀ, ਪਰ ਹਰਜਿੰਦਰ ਦਾ ਗੁੱਸੇ ਭਰਿਆ ਸੁਭਾਅ ਵੇਖ ਕੇ ਉਹ ਉਹਦੇ ਨਾਲ ਗੱਲ ਕਰਦੇ ਹੋਏ ਘਬਰਾ ਜਾਂਦੀ ਸੀ। ਇਸ ਵਕਤ ਉਹ ਦੁਬਾਰਾ ਅੱਖਾਂ ਤੇ ਹੱਥ ਰੱਖ ਕੇ ਲੇਟ ਗਿਆ ਸੀ। ਪਰਮਜੀਤ ਬੇਮਨ ਨਾਲ ਉੱਠੀ ਤੇ ਉੱਠ ਕੇ ਨਾਸ਼ਤਾ ਬਣਾਉਣ ਲੱਗੀ। ਨਾਸ਼ਤਾ ਬਣਾਉਂਦੇ ਹੋਏ ਉਹ ਇਹੀ ਸੋਚ ਰਹੀ ਸੀ ਕਿ ਆਖਿਰ ਉਹ ਕਿਸ ਤਰ੍ਹਾਂ ਹਰਜਿੰਦਰ ਨੂੰ ਮਨ੍ਹਾ ਕਰੇਗੀ ਕਿ ਉਹ ਹਿੰਮਤ ਨੂੰ ਕਿਸੇ ਵੀ ਕੀਮਤ ਵਿੱਚ ਇੰਨੀ ਮਿਹਨਤ ਵਾਲਾ ਕੰਮ ਨਹੀਂ ਕਰਨ ਦੇਵੇਗੀ। ਥੋੜ੍ਹੀ ਦੇਰ ਬਾਅਦ ਉਹਨੇ ਹਰਸ਼ ਨੂੰ ਜਗਾਇਆ। ਉਹ ਬਦਤਮੀਜ਼ੀ ਕਰਦਾ, ਉਹ ਲੜਨ ਲੱਗਦਾ, ਪਰ ਪਰਮਜੀਤ ਬਹੁਤ ਹੀ ਪਿਆਰ ਨਾਲ ਉਹਨੂੰ ਯੂਨੀਫਾਰਮ ਪਾ ਦਿੰਦੀ ਤੇ ਨਾਸ਼ਤਾ ਕਰਾਉਣ ਲੱਗੀ। ਹਰਜਿੰਦਰ ਉੱਠ ਕੇ ਬਹਿ ਗਿਆ। ਹਿੰਮਤ ਨੂੰ ਹਜੇ ਤੱਕ ਕਿਉਂ ਨਹੀਂ ਜਗਾਇਆ? ਅੱਛਾ ਚੱਲ, ਮੈਂ ਹਰਸ਼ ਨੂੰ ਸਕੂਲ ਛੱਡ ਕੇ ਆ ਜਾਵਾਂ, ਫਿਰ ਇਹਨੂੰ ਛੱਡ ਆਵਾਂਗਾ। ਦੋਹਾਂ ਦਾ ਰਸਤਾ ਅਲੱਗ-ਅਲੱਗ ਆ। ਪਰਮਜੀਤ ਕੁਝ ਨਾ ਬੋਲੀ। ਉਹਨੇ ਬੈਗ ਹਰਸ਼ ਨੂੰ ਫੜਾ ਦਿੱਤਾ। ਹਰਜਿੰਦਰ ਉੱਠਿਆ ਤੇ ਉਹਨੇ ਹਰਸ਼ ਨੂੰ ਪਿਆਰ ਨਾਲ ਚੁੰਮਿਆ ਤੇ ਆਪਣੀ ਗੋਦੀ ਵਿੱਚ ਚੁੱਕ ਕੇ ਬਾਹਰ ਲੈ ਗਿਆ। ਪਰਮਜੀਤ ਉਹਨੂੰ ਵੇਖ ਕੇ ਵੇਖਦੀ ਰਹਿ ਗਈ। ਹਿੰਮਤ ਦਾ ਪਿਓ ਵੀ ਤਾਂ ਉਹਦੇ ਨਾਲ ਇਵੇਂ ਹੀ ਪਿਆਰ ਕਰਦਾ ਸੀ। ਰੱਬ ਨੇ ਇਹ ਇਮਤਿਹਾਨ ਉਹਦੇ ਭਾਗਾਂ ਵਿੱਚ ਹੀ ਕਿਉਂ ਲਿਖਿਆ ਸੀ? ਹਿੰਮਤ ਹਜੇ ਤੱਕ ਸੌਂ ਰਿਹਾ ਸੀ। ਜ਼ਿਆਦਾ ਥਕਾਵਟ ਦੇ ਕਾਰਨ ਉਹਨੂੰ ਵੀ ਹਲਕਾ ਹਲਕਾ ਬੁਖਾਰ ਹੋ ਗਿਆ ਸੀ। ਥੋੜ੍ਹੀ ਦੇਰ ਦੇ ਬਾਅਦ ਹਰਜਿੰਦਰ ਘਰ ਆ ਗਿਆ। ਆਉਂਦਿਆਂ ਹੀ ਉਹਨੇ ਹਿੰਮਤ ਦੀ ਮੰਜੀ ਵੱਲ ਵੇਖਿਆ। ਉਹ ਹਜੇ ਤੱਕ ਸੌਂ ਰਿਹਾ ਸੀ। ਇਹਨੂੰ ਰਾਜੇ ਨੂੰ ਹਜੇ ਤੱਕ ਕਿਉਂ ਨਹੀਂ ਜਗਾਇਆ? ਦੱਸਿਆ ਤਾਂ ਸੀ ਕਿ ਮੇਰੀ ਸਿਹਤ ਖਰਾਬ ਆ, ਮੈਂ ਜ਼ਿਆਦਾ ਦੇਰ ਤੱਕ ਖੜ੍ਹਾ ਨਹੀਂ ਰਹਿ ਸਕਦਾ। ਉਠਾ ਇਹਨੂੰ ਜਲਦੀ, ਹੁਣ ਨਾਸ਼ਤਾ ਕਰਨ ਦਾ ਟਾਈਮ ਨਹੀਂ ਆ, ਮੈਂ ਇਹਨੂੰ ਐਵੇਂ ਹੀ ਮੰਡੀ ਲੈ ਕੇ ਜਾਊਂਗਾ। ਹਰਜਿੰਦਰ ਦੀ ਗੁੱਸੇ ਭਰੀ ਆਵਾਜ਼ ਸੁਣ ਕੇ ਪਰਮਜੀਤ ਘਬਰਾ ਗਈ। ਫਿਰ ਉਹਦੇ ਸਾਹਮਣੇ ਆ ਕੇ ਬੋਲੀ, ਨਹੀਂ ਹਰਜਿੰਦਰ, ਮੇਰਾ ਹਿੰਮਤ ਇੰਨੀ ਮਿਹਨਤ ਨਹੀਂ ਕਰ ਸਕਦਾ। ਉਹ ਛੋਟਾ ਆ, ਹਜੇ ਸਿਰਫ 7 ਸਾਲ ਦਾ ਆ ਤੇ ਠੰਡ ਵੇਖੋ ਕਿੰਨੀ ਜ਼ਿਆਦਾ ਆ। ਤੁਸੀਂ ਖੁਦ ਬਿਮਾਰ ਹੋ ਗਏ ਹੋ, ਮੈਂ ਇਹਨੂੰ ਮੰਡੀ ਨਹੀਂ ਜਾਣ ਦੇਵਾਂਗੀ। ਪਰਮਜੀਤ ਦੀ ਗੱਲ ਤੇ ਹਰਜਿੰਦਰ ਨੇ ਚੌਂਕ ਕੇ ਪਰਮਜੀਤ ਵੱਲ ਵੇਖਿਆ ਤੇ ਕੁਝ ਹੀ ਦੇਰ ਬਾਅਦ ਉਹਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਮੰਡੀ ਨਹੀਂ ਜਾਣ ਦੇਵਾਂਗੀ ਤਾਂ ਇਹਨੂੰ ਘਰੇ ਮੰਜੀ ਤੇ ਬਿਠਾ ਕੇ ਖਾਣਾ ਦੇਵੇਂਗੀ? ਮੈਂ ਇਹਦੇ ਲਈ ਨਹੀਂ ਕਮਾਉਂਦਾ, ਆਪਣੇ ਮੁੰਡੇ ਦੇ ਲਈ ਕਮਾਉਂਦਾ ਆ ਤੇ ਮੈਂ ਵੇਖਦਾ ਆ ਕਿ ਕਿਵੇਂ ਮੰਡੀ ਨਹੀਂ ਜਾਣ ਦਿੰਦੀ ਤੂੰ ਇਹਨੂੰ। ਪਰਮਜੀਤ ਹੜਬੜਾ ਗਈ, ਪਰ ਹਰਜਿੰਦਰ ਗੁੱਸੇ ਵਿੱਚ ਆ ਚੁੱਕਿਆ ਸੀ। ਉਹ ਇੱਕਦਮ ਅੱਗੇ ਵਧਿਆ ਤੇ ਉਹਨੇ ਸੁੱਤੇ ਹੋਏ ਹਿੰਮਤ ਦੇ ਉੱਤੋਂ ਰਜਾਈ ਵਗਾ ਕੇ ਪਰੇ ਮਾਰੀ। ਨੰਨ੍ਹਾ ਜਿਹਾ ਹਿੰਮਤ ਘਬਰਾ ਕੇ ਉੱਠ ਗਿਆ। ਛੇਤੀ ਉੱਠ, ਆਪਣੀ ਮਾਂ ਨੂੰ ਸ਼ਿਕਾਇਤ ਲਗਾਉਂਦਾ ਆ ਕਿ ਕੰਮ ਨਹੀਂ ਕਰੂੰਗਾ, ਥੱਕ ਜਾਂਦਾ ਆ, ਦਰਦ ਹੁੰਦਾ ਆ। ਮੈਂ ਸੁਣ ਰਿਹਾ ਸੀ ਰਾਤ ਨੂੰ ਤੇਰੀਆਂ ਸਾਰੀਆਂ ਗੱਲਾਂ ਜਿਹੜੀਆਂ ਤੂੰ ਆਪਣੀ ਮਾਂ ਨੂੰ ਕਹਿ ਰਿਹਾ ਸੀ। ਕਿਸੇ ਨੇ ਨਹੀਂ ਮਾਰਿਆ ਤੈਨੂੰ, ਤੂੰ ਖੁਦ ਹੀ ਬਦਤਮੀਜ਼ੀ ਕਰ ਰਿਹਾ ਸੀ। ਮੰਡੀ ਦੇ ਲੋਕ ਬੜੇ ਚੰਗੇ ਆ। ਕੀ ਹੋ ਗਿਆ ਜੇ ਥੋੜ੍ਹੀ ਜਿਹੀ ਮਿਹਨਤ ਤੈਨੂੰ ਕਰਨੀ ਪੈ ਗਈ ਤਾਂ? ਬੰਦਿਆਂ ਨੂੰ ਮਿਹਨਤ ਦਾ ਆਦੀ ਹੋਣਾ ਚਾਹੀਦਾ ਆ। ਹਰਜਿੰਦਰ ਨੇ ਅੱਗੇ ਵਧ ਕੇ ਹਿੰਮਤ ਦੀ ਬਾਂਹ ਫੜ ਕੇ ਉਹਨੂੰ ਖਿੱਚਿਆ, ਪਰ ਉਹ ਰੋਣ ਲੱਗਾ, ਨਹੀਂ ਪਾਪਾ, ਮੈਂ ਉੱਥੇ ਨਹੀਂ ਜਾਊਂਗਾ। ਉੱਥੇ ਲੋਕ ਮੈਨੂੰ ਬੜਾ ਮਾਰਦੇ ਨੇ ਤੇ ਉਹ ਸਾਰਾ ਸਮਾਨ ਬੜਾ ਭਾਰੀ ਹੁੰਦਾ ਆ, ਉਹ ਮੇਰੇ ਕੋਲੋਂ ਨਹੀਂ ਚੁੱਕਿਆ ਜਾਂਦਾ। ਰੋਂਦਾ ਹੋਇਆ ਹਿੰਮਤ ਆਪਣੀ ਉਮਰ ਤੋਂ ਜ਼ਿਆਦਾ ਸਮਝਦਾਰੀ ਦੀਆਂ ਗੱਲਾਂ ਕਰਨ ਲੱਗਾ।
ਉਹ ਬਹੁਤ ਡਰਿਆ ਹੋਇਆ ਜਿਹਾ ਲੱਗ ਰਿਹਾ ਸੀ। ਪਰਮਜੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਛੱਡ ਦਿਓ ਇਹਨੂੰ ਹਰਜਿੰਦਰ, ਉਹ ਨਹੀਂ ਜਾ ਸਕਦਾ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਕੇ ਪੈਸੇ ਕਮਾ ਲਵਾਂਗੀ, ਪਰ ਮੇਰੇ ਹਿੰਮਤ ਨੂੰ ਕੰਮ ਦੇ ਲਈ ਨਾ ਕਹੋ। ਪਰਮਜੀਤ ਨੇ ਅੱਗੇ ਵਧ ਕੇ ਹਰਜਿੰਦਰ ਦੀ ਬਾਂਹ ਫੜੀ, ਪਰ ਉਹਨੇ ਜ਼ੋਰ ਨਾਲ ਉਹਦਾ ਹੱਥ ਝਟਕ ਦਿੱਤਾ ਤੇ ਦੂਸਰੇ ਹੀ ਪਲ ਉਹਨੇ ਇੱਕ ਜ਼ੋਰਦਾਰ ਥੱਪੜ ਹਿੰਮਤ ਦੇ ਮੂੰਹ ਤੇ ਮਾਰ ਦਿੱਤਾ। ਢੀਠ ਬਣਦਾ ਆ, ਹੁਣ ਤੇਰੀ ਮਾਂ ਤੇਰੀ ਵਜ੍ਹਾ ਤੋਂ ਕੰਮ ਤੇ ਜਾਵੇਗੀ ਤੇ ਤੂੰ ਇੱਥੇ ਘਰ ਬਹਿ ਕੇ ਵਿਹਲਾ ਰੋਟੀਆਂ ਖਾਵੇਂਗਾ। ਹਰਜਿੰਦਰ ਉਹਨੂੰ ਗਾਲਾਂ ਕੱਢ ਰਿਹਾ ਸੀ ਤੇ ਲਗਾਤਾਰ ਥੱਪੜ ਮਾਰ ਰਿਹਾ ਸੀ। ਇਹ ਸਭ ਕਰਦੇ ਹੋਏ ਭੁੱਲ ਗਿਆ ਸੀ ਕਿ ਉਹਦੇ ਸਾਹਮਣੇ ਸਿਰਫ ਇੱਕ 7 ਸਾਲ ਦਾ ਬੱਚਾ ਆ, ਕੋਈ ਜਵਾਨ ਆਦਮੀ ਨਹੀਂ ਆ ਜਿਹੜਾ ਮਿਹਨਤ ਤੋਂ ਜੀਅ ਚੁਰਾ ਰਿਹਾ ਆ। ਹਿੰਮਤ ਜ਼ੋਰ-ਜ਼ੋਰ ਦੀ ਰੋਣ ਲੱਗਾ। ਪਰਮਜੀਤ ਨੇ ਹਰਜਿੰਦਰ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਗੁੱਸੇ ਵਿੱਚ ਸੀ। ਉਹਨੂੰ ਕੁੱਟਦੇ-ਕੁੱਟਦੇ ਹਿੰਮਤ ਨੂੰ ਮੰਜੀ ਤੋਂ ਚੁੱਕ ਕੇ ਥੱਲੇ ਸੁੱਟ ਦਿੱਤਾ ਤੇ ਉਹਦੇ ਪੈਰਾਂ ਵਿੱਚ ਚੱਪਲ ਪਾ ਦਿੱਤੀ। ਉਹ ਹਿੰਮਤ ਨੂੰ ਘਸੀਟਣ ਲੱਗਾ ਤੇ ਉਹਨੂੰ ਘਸੀਟਦਾ ਹੋਇਆ ਘਰੋਂ ਬਾਹਰ ਲੈ ਕੇ ਨਿਕਲ ਗਿਆ। ਮੰਡੀ ਉਹਦੇ ਘਰ ਤੋਂ ਜ਼ਿਆਦਾ ਦੂਰੀ ਤੇ ਨਹੀਂ ਸੀ। ਪਰਮਜੀਤ ਦਰਵਾਜ਼ੇ ਤੇ ਖੜ੍ਹੀ ਉਹਨਾਂ ਦੋਵਾਂ ਨੂੰ ਜਾਂਦਿਆਂ ਹੋਇਆਂ ਵੇਖਦੀ ਰਹੀ ਤੇ ਆਪਣੇ ਹੰਝੂ ਪੀਂਦੀ ਰਹੀ। ਉਹਨੇ ਦੂਸਰੇ ਵਿਆਹ ਦਾ ਫੈਸਲਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਸੀ। ਅੱਜ ਉਹਨੂੰ ਉਸ ਗੱਲ ਦਾ ਬਹੁਤ ਹੀ ਪਛਤਾਵਾ ਹੋ ਰਿਹਾ ਸੀ। ਉਹਨੂੰ ਆਪਣੇ ਹਿੰਮਤ ਦੀ ਮਾਸੂਮ ਨਜ਼ਰ ਨਹੀਂ ਭੁੱਲ ਰਹੀ ਸੀ। ਉਹ ਦਰਵਾਜ਼ੇ ਤੇ ਉੱਥੇ ਹੀ ਬੈਠੀ ਰੋਂਦੀ ਰਹੀ, ਇੱਥੋਂ ਤੱਕ ਕਿ ਹਰਜਿੰਦਰ ਹਿੰਮਤ ਨੂੰ ਛੱਡ ਕੇ ਵਾਪਸ ਆ ਗਿਆ। ਉਹਨੇ ਦਰਵਾਜ਼ੇ ਦੇ ਕੋਲ ਜ਼ਮੀਨ ਤੇ ਬੈਠੀ ਪਰਮਜੀਤ ਨੂੰ ਰੋਂਦੇ ਹੋਏ ਵੇਖਿਆ, ਪਰ ਉਹਨੇ ਵੇਖ ਕੇ ਅਣਦੇਖਾ ਕਰ ਦਿੱਤਾ ਤੇ ਅੰਦਰ ਕਮਰੇ ਵੱਲ ਆ ਗਿਆ। ਥੋੜ੍ਹੀ ਦੇਰ ਬਾਅਦ ਉਹ ਗੂੜ੍ਹੀ ਨੀਂਦ ਸੌਂ ਗਿਆ। ਪਰਮਜੀਤ ਦੇ ਬੇਚੈਨ ਦਿਲ ਨੂੰ ਸਕੂਨ ਨਹੀਂ ਆ ਰਿਹਾ ਸੀ। ਕਿੰਨੀ ਦੇਰ ਤੱਕ ਉਹ ਤੜਫਦੀ ਹੋਈ ਘਰੇ ਘੁੰਮਦੀ ਰਹੀ, ਪਰ ਆਖਿਰਕਾਰ ਮਾਂ ਦੀ ਮਮਤਾ ਜਿੱਤ ਗਈ। ਉਹ ਬਾਹਰ ਨਿਕਲ ਆਈ। ਉਹਨੂੰ ਮੰਡੀ ਦਾ ਰਸਤਾ ਪਤਾ ਨਹੀਂ ਸੀ, ਪਰ ਉਹ ਇੱਕ ਮਾਂ ਸੀ। ਪੁੱਤ ਦੀ ਤੜਫ ਨੇ ਉਹਨੂੰ ਮਜਬੂਰ ਕਰ ਦਿੱਤਾ। ਉਹ ਰਸਤੇ ਵਿੱਚ ਮਿਲਣ ਵਾਲੇ ਹਰ ਇੱਕ ਆਦਮੀ ਨੂੰ ਮੰਡੀ ਦਾ ਰਸਤਾ ਪੁੱਛਦੀ ਰਹੀ। ਲੋਕ ਉਹਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਦੇ, ਪਰ ਕਿਸੇ ਨਾ ਕਿਸੇ ਤਰ੍ਹਾਂ ਪਰਮਜੀਤ ਮੰਡੀ ਤੱਕ ਪਹੁੰਚ ਗਈ। ਮੰਡੀ ਕੀ ਸੀ, ਜ਼ਮੀਨ ਤੇ ਜਿਵੇਂ ਇੱਕ ਨਰਕ ਸੀ। ਅਜੀਬ ਤਰ੍ਹਾਂ ਦੀਆਂ ਬੋਲੀਆਂ ਲੱਗ ਰਹੀਆਂ ਸੀ। ਸੈਂਕੜੇ ਲੋਕ ਆਏ ਸੀ। ਵੱਡੇ-ਵੱਡੇ ਟਰੱਕ ਆ ਜਾ ਰਹੇ ਸੀ, ਜਿਨ੍ਹਾਂ ਵਿੱਚ ਸਮਾਨ ਲੱਦਿਆ ਹੋਇਆ ਸੀ। ਪਰਮਜੀਤ ਘਬਰਾ ਗਈ। ਇੰਨੇ ਸਾਰੇ ਲੋਕਾਂ ਦੇ ਵਿੱਚੋਂ ਆਪਣੇ ਹਿੰਮਤ ਨੂੰ ਕਿਵੇਂ ਤਲਾਸ਼ ਕਰੇਗੀ? ਉਹਨੂੰ ਯਾਦ ਆਇਆ ਕਿ ਉਹ ਹਰਜਿੰਦਰ ਦਾ ਨਾਮ ਲੈ ਕੇ ਲੋਕਾਂ ਨੂੰ ਪੁੱਛ ਸਕਦੀ ਆ। ਉਹਨੇ ਆਪਣੇ ਕੋਲੋਂ ਲੰਘਦੇ ਹੋਏ ਇੱਕ ਆਦਮੀ ਨੂੰ ਕਿਹਾ, ਇੱਥੇ ਹਰਜਿੰਦਰ ਕਿਸ ਜਗ੍ਹਾ ਕੰਮ ਕਰਦਾ ਆ? ਉਸ ਆਦਮੀ ਨੇ ਮੁੜ ਕੇ ਪਰਮਜੀਤ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਿਆ। ਮੰਡੀ ਵਿੱਚ ਭਲਾ ਔਰਤਾਂ ਦਾ ਕੀ ਕੰਮ ਸੀ? ਪਰ ਉਹ ਇੱਕ ਸ਼ਰੀਫ ਆਦਮੀ ਸੀ। ਉਹਨੇ ਪਰਮਜੀਤ ਨੂੰ ਹੱਥ ਦੇ ਇਸ਼ਾਰੇ ਨਾਲ ਇੱਕ ਜਗ੍ਹਾ ਵਿਖਾਈ ਤੇ ਕਿਹਾ, ਉਹ ਜਿੱਥੇ ਕੋਨੇ ਵਿੱਚ ਜ਼ਿਆਦਾ ਭੀੜ ਲੱਗੀ ਆ ਤੇ ਫਲਾਂ ਦੀਆਂ ਵੱਡੀਆਂ-ਵੱਡੀਆਂ ਟੋਕਰੀਆਂ ਟਰੱਕ ਵਿੱਚ ਲੱਦੀਆਂ ਜਾ ਰਹੀਆਂ ਆ, ਹਰਜਿੰਦਰ ਉੱਥੇ ਹੀ ਕੰਮ ਕਰਦਾ ਆ, ਪਰ ਅੱਜ ਤਾਂ ਉਹ ਨਹੀਂ ਆਇਆ। ਉਹਨੇ ਆਪਣੀ ਜਗ੍ਹਾ ਆਪਣੇ ਮਤਰੇਏ ਮੁੰਡੇ ਨੂੰ ਇੱਥੇ ਭੇਜਿਆ ਆ।
ਉਸ ਆਦਮੀ ਨੇ ਕਿਹਾ। ਪਰਮਜੀਤ ਨੇ ਉਹਦੀ ਪੂਰੀ ਗੱਲ ਵੀ ਨਹੀਂ ਸੁਣੀ ਤੇ ਦੌੜਦੇ ਹੋਏ ਉਸ ਜਗ੍ਹਾ ਪਹੁੰਚ ਗਈ। ਉੱਥੇ ਪਹੁੰਚਦੇ ਹੀ ਜਿਵੇਂ ਉਹਦਾ ਦਿਲ ਫਟ ਕੇ ਬਾਹਰ ਆ ਗਿਆ ਹੋਵੇ। ਵੱਡੇ ਜਿਹੇ ਟਰੱਕ ਦੇ ਵਿੱਚ ਸਮਾਨ ਲੋਡ ਹੋ ਰਿਹਾ ਸੀ। ਕਿੰਨੇ ਹੀ ਮਜ਼ਦੂਰਾਂ ਦੇ ਵਿੱਚ ਉਹਦਾ ਨੰਨ੍ਹਾ ਜਿਹਾ ਹਿੰਮਤ ਵੀ ਸੀ, ਜਿਹੜਾ ਛੋਟੇ-ਛੋਟੇ ਹੱਥਾਂ ਨਾਲ ਭਾਰੇ-ਭਾਰੇ ਕਰੇਟ ਚੁੱਕ ਕੇ ਟਰੱਕ ਵਿੱਚ ਚੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਦੇ ਮੂੰਹ ਤੇ ਹੰਝੂਆਂ ਦੇ ਨਿਸ਼ਾਨ ਸੀ। ਉਹ ਸਮਾਨ ਚੁੱਕਣ ਦੀ ਕੋਸ਼ਿਸ਼ ਕਰਦਾ, ਪਰ ਉਹ ਖੁਦ ਕਮਜ਼ੋਰ ਜਿਹਾ ਸੀ ਤੇ ਸਮਾਨ ਭਾਰਾ। ਸਮਾਨ ਚੁੱਕਣ ਦੀ ਕੋਸ਼ਿਸ਼ ਵਿੱਚ ਹੀ ਫਲਾਂ ਦਾ ਭਰਿਆ ਹੋਇਆ ਕਰੇਟ ਉਹਦੇ ਹੱਥੋਂ ਛੁੱਟ ਕੇ ਥੱਲੇ ਜਾ ਡਿੱਗਿਆ। ਸਾਰੇ ਫਲ ਮੰਡੀ ਦੀ ਜ਼ਮੀਨ ਤੇ ਡਿੱਗ ਪਏ। ਥੋੜ੍ਹੀ ਦੇਰ ਦੇ ਬਾਅਦ ਆਸ-ਪਾਸ ਤੋਂ ਗੁਜ਼ਰਦੇ ਹੋਏ ਲੋਕਾਂ ਦੇ ਪੈਰਾਂ ਥੱਲੇ ਉਹ ਫਲ ਆ ਗਏ। ਮਾਲਕ ਨੂੰ ਗੁੱਸਾ ਆ ਗਿਆ। ਹਰਜਿੰਦਰ ਨੂੰ ਬੋਲਿਆ ਸੀ, ਖੁਦ ਕੰਮ ਤੇ ਆ ਜਾਵੇ, ਇਸ ਛੋਟੇ ਜਿਹੇ ਬੱਚੇ ਨੂੰ ਕੰਮ ਤੇ ਭੇਜ ਦਿੰਦਾ ਆ। ਇਹ ਖੁਦ ਨੂੰ ਤਾਂ ਸੰਭਾਲ ਨਹੀਂ ਪਾਉਂਦਾ, ਇਹ ਕੀ ਕੰਮ ਕਰੇਗਾ? ਉਹਨੇ ਇੱਕ ਥੱਪੜ ਹਿੰਮਤ ਨੂੰ ਮਾਰ ਦਿੱਤਾ। ਧਿਆਨ ਨਾਲ ਕੰਮ ਕਰ ਬੱਚੇ, ਹਜ਼ਾਰਾਂ ਦਾ ਨੁਕਸਾਨ ਕਰਵਾਵੇਂਗਾ ਤੂੰ। ਥੱਪੜ ਖਾ ਕੇ ਹਿੰਮਤ ਬੇਹਾਲ ਜਿਹਾ ਹੋ ਗਿਆ। ਉਹਨੇ ਫਿਰ ਤੋਂ ਕਰੇਟ ਉਠਾਉਣ ਦੀ ਕੋਸ਼ਿਸ਼ ਕੀਤੀ। ਇਸ ਵਾਰ ਇੱਕ ਵੱਡੇ ਆਦਮੀ ਨੇ ਉਹਦੀ ਥੋੜ੍ਹੀ ਜਿਹੀ ਮਦਦ ਕਰਵਾਈ ਤੇ ਕਰੇਟ ਨੂੰ ਟਰੱਕ ਦੇ ਉੱਤੇ ਚੜ੍ਹਾ ਦਿੱਤਾ। ਪਰਮਜੀਤ ਦਾ ਦਿਲ ਖੂਨ ਦੇ ਅੱਥਰੂ ਰੋਣ ਲੱਗਾ। ਦੂਜੇ ਪਾਸੇ ਹਰਜਿੰਦਰ ਬੁਖਾਰ ਦੀ ਤੇਜ਼ੀ ਤੋਂ ਘਬਰਾ ਕੇ ਉੱਠਿਆ ਤਾਂ ਉਹਨੇ ਪਰਮਜੀਤ ਨੂੰ ਆਵਾਜ਼ ਦਿੱਤੀ, ਪਰ ਘਰੇ ਕੋਈ ਹੁੰਦਾ ਤਾਂ ਆਵਾਜ਼ ਦਿੰਦਾ। ਥੋੜ੍ਹੀ ਦੇਰ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਹਰਜਿੰਦਰ ਕਮਰੇ ਤੋਂ ਬਾਹਰ ਨਿਕਲਿਆ। ਪੂਰਾ ਘਰ ਖਾਲੀ ਪਿਆ ਸੀ, ਇੱਧਰ ਉੱਧਰ ਕੋਈ ਨਹੀਂ ਸੀ। ਉਹਨੇ ਵੇਖਿਆ ਦਰਵਾਜ਼ਾ ਖੁੱਲ੍ਹਿਆ ਸੀ। ਦਰਵਾਜ਼ੇ ਦੇ ਬਾਹਰ ਉਹਨੇ ਝਾਕ ਕੇ ਵੇਖਿਆ ਤਾਂ ਸਾਹਮਣੇ ਗੁਆਂਢਣ ਖੜ੍ਹੀ ਸੀ। ਉਹਨੇ ਉਸ ਗੁਆਂਢਣ ਨੂੰ ਪੁੱਛਿਆ, ਭੈਣੇ, ਮੇਰੀ ਘਰਵਾਲੀ ਕਿੱਥੇ ਗਈ ਆ, ਕੀ ਤੈਨੂੰ ਕੁਝ ਪਤਾ ਆ? ਹਰਜਿੰਦਰ ਦੀ ਗੱਲ ਤੇ ਗੁਆਂਢਣ ਨੇ ਕਿਹਾ, ਉਹ ਹੁਣੇ ਉਹ ਰੋਂਦੀ ਹੋਈ ਘਰੋਂ ਨਿਕਲ ਰਹੀ ਸੀ, ਇੱਥੋਂ ਮੰਡੀ ਦਾ ਰਸਤਾ ਪੁੱਛਦੀ ਜਾ ਰਹੀ ਸੀ, ਸ਼ਾਇਦ ਉੱਥੇ ਹੀ ਗਈ ਹੋਵੇ। ਗੁਆਂਢਣ ਦੀ ਗੱਲ ਨੇ ਹਰਜਿੰਦਰ ਨੂੰ ਪਰੇਸ਼ਾਨ ਕਰ ਦਿੱਤਾ। ਅੰਦਰ ਆ ਕੇ ਮੰਜੀ ਤੇ ਬਹਿ ਗਿਆ। ਖੁਦ ਹੀ ਆ ਜਾਵੇਗੀ ਘੁੰਮ ਫਿਰ ਕੇ ਦੁਪਹਿਰ ਤੱਕ। ਭਲਾ ਮੰਡੀ ਦੇ ਮਾਹੌਲ ਵਿੱਚ ਕੋਈ ਔਰਤ ਰਹਿ ਸਕਦੀ ਆ? ਹਰਜਿੰਦਰ ਬੇਤਾਬੀ ਨਾਲ ਕਮਰੇ ਵਿੱਚ ਟਹਿਲਣ ਲੱਗਾ। ਘਰ ਦਾ ਹਾਲ ਅੱਜ ਉਲਟਾ ਪੁਲਟਾ ਜਿਹਾ ਲੱਗ ਰਿਹਾ ਸੀ। ਜਦੋਂ ਤੋਂ ਪਰਮਜੀਤ ਆਈ ਸੀ, ਇਹਨੂੰ ਹਰ ਚੀਜ਼ ਵਿੱਚ ਆਰਾਮ ਹੋ ਗਿਆ ਸੀ। ਟਾਈਮ ਤੇ ਖਾਣਾ ਤਿਆਰ ਮਿਲਦਾ, ਕੱਪੜੇ ਸਾਫ਼ ਸੁਥਰੇ ਮਿਲਦੇ, ਘਰ ਵਿੱਚ ਇੱਕ ਸਕੂਨ ਜਿਹਾ ਆ ਗਿਆ ਸੀ ਤੇ ਅੱਜ ਉਹ ਘਰ ਨਹੀਂ ਸੀ ਤਾਂ ਘਰ ਅਜੀਬ ਜਿਹਾ ਲੱਗ ਰਿਹਾ ਸੀ। ਹਰਜਿੰਦਰ ਦਾ ਦਿਲ ਘਬਰਾਉਣ ਲੱਗਾ। ਉਹਨੂੰ ਥੋੜ੍ਹਾ ਜਿਹਾ ਪਛਤਾਵਾ ਵੀ ਹੋਇਆ। ਕੀ ਸੀ ਜੇ ਉਹ ਆਪਣੇ ਗੁੱਸੇ ਨੂੰ ਕੰਟਰੋਲ ਕਰ ਲੈਂਦਾ, ਜੇ ਉਹ ਹਿੰਮਤ ਨੂੰ ਵੀ ਸਵੀਕਾਰ ਕਰ ਲੈਂਦਾ। ਆਖਿਰ ਪਰਮਜੀਤ ਵੀ ਤਾਂ ਉਹਦੇ ਮੁੰਡੇ ਨੂੰ ਪਿਆਰ ਦਿੰਦੀ ਹੀ ਸੀ। ਜਿਵੇਂ-ਜਿਵੇਂ ਸਮਾਂ ਗੁਜ਼ਰ ਰਿਹਾ ਸੀ, ਹਰਜਿੰਦਰ ਦਾ ਦਿਲ ਹੋਰ ਵੀ ਪਰੇਸ਼ਾਨ ਹੋਣ ਲੱਗਾ। ਦੁਪਹਿਰ ਗੁਜ਼ਰ ਗਈ, ਸ਼ਾਮ ਹੋ ਗਈ, ਪਰ ਪਰਮਜੀਤ ਤੇ ਹਿੰਮਤ ਘਰ ਵਾਪਸ ਨਹੀਂ ਆਏ। ਹੁਣ ਤਾਂ ਹਰਜਿੰਦਰ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਹਰਸ਼ ਨੂੰ ਵੀ ਸਕੂਲੋਂ ਲੈ ਆਇਆ ਸੀ। ਹਨੇਰਾ ਹੋਣ ਤੋਂ ਕੁਝ ਸਮਾਂ ਪਹਿਲਾਂ ਅਚਾਨਕ ਦਰਵਾਜ਼ੇ ਤੇ ਦਸਤਕ ਹੋਈ। ਹਰਜਿੰਦਰ ਨੇ ਭੱਜ ਕੇ ਜਾ ਕੇ ਦਰਵਾਜ਼ਾ ਖੋਲ੍ਹ ਲਿਆ। ਉਹਦੇ ਸਾਹਮਣੇ ਪਰਮਜੀਤ ਤੇ ਹਿੰਮਤ ਖੜ੍ਹੇ ਸੀ, ਪਰ ਉਹ ਦੋਵੇਂ ਸਾਫ਼ ਸੁਥਰੇ ਕੱਪੜਿਆਂ ਵਿੱਚ ਸੀ। ਹਿੰਮਤ ਵੀ ਸਵੇਰੇ ਵਾਲੇ ਹੁਲੀਏ ਤੋਂ ਕਾਫੀ ਅਲੱਗ ਸੀ। ਪਰਮਜੀਤ ਦੇ ਚਿਹਰੇ ਤੇ ਵੀ ਮੁਸਕਰਾਹਟ ਸੀ ਤੇ ਉਹਨੇ ਹਰਜਿੰਦਰ ਵੱਲ ਵੇਖਦੇ ਹੋਏ ਕਿਹਾ, ਮੈਂ ਆਪਣਾ ਸਮਾਨ ਵਾਪਸ ਲੈਣ ਆਈ ਹਾਂ। ਜਿਸ ਘਰ ਵਿੱਚ ਮੇਰੇ ਪੁੱਤ ਲਈ ਜਗ੍ਹਾ ਨਹੀਂ, ਮੈਂ ਉੱਥੇ ਨਹੀਂ ਰਹਿ ਸਕਦੀ। ਪਰਮਜੀਤ ਦੀ ਗੱਲ ਸੁਣਦੇ ਹੀ ਹਰਜਿੰਦਰ ਇੱਕਦਮ ਬੁਖਲਾ ਗਿਆ। ਉਹਨੇ ਪਰਮਜੀਤ ਦੇ ਅੱਗੇ ਦੋਵੇਂ ਹੱਥ ਜੋੜ ਦਿੱਤੇ, ਮੈਨੂੰ ਮਾਫ਼ ਕਰ ਦੇ। ਸਿਰਫ ਇੱਕ ਹੀ ਦਿਨ ਤੇਰੇ ਨਾ ਰਹਿਣ ਤੇ ਮੈਨੂੰ ਪਤਾ ਲੱਗ ਗਿਆ ਆ ਕਿ ਮੇਰੇ ਘਰ ਨੂੰ ਔਰਤ ਦੀ ਕਿੰਨੀ ਲੋੜ ਆ। ਮੈਂ ਅੱਗੋਂ ਤੋਂ ਤੇਰੇ ਮੁੰਡੇ ਨੂੰ ਮੰਡੀ ਨਹੀਂ ਭੇਜੂੰਗਾ, ਬਲਕਿ ਇਹਨੂੰ ਵੀ ਇੱਕ ਪਿਓ ਦੀ ਤਰ੍ਹਾਂ ਪਾਲੂੰਗਾ। ਕੋਈ ਕਮੀ ਰਹਿ ਜਾਵੇ ਤਾਂ ਅਣਦੇਖਾ ਕਰ ਦੇਵੀਂ, ਪਰ ਅੱਜ ਤੋਂ ਮੈਂ ਇਹਦੇ ਨਾਲ ਕੋਈ ਜ਼ਿਆਦਤੀ ਨਹੀਂ ਕਰੂੰਗਾ। ਹਰਜਿੰਦਰ ਦੀ ਗੱਲ ਤੇ ਪਰਮਜੀਤ ਨੇ ਹੈਰਾਨ ਹੋ ਕੇ ਉਹਦੇ ਵੱਲ ਵੇਖਿਆ। ਅੰਦਰ ਭੁੱਖ ਦੇ ਮਾਰੇ ਹਰਸ਼ ਰੋ ਰਿਹਾ ਸੀ। ਪਰਮਜੀਤ ਨੂੰ ਅੰਦਾਜ਼ਾ ਹੋ ਗਿਆ ਕਿ ਹਰਜਿੰਦਰ ਨੂੰ ਉਹਦਾ ਮਹੱਤਵ ਪਤਾ ਲੱਗ ਗਿਆ ਆ ਕਿ ਘਰ ਦੀ ਜ਼ਰੂਰਤ ਆ ਇਹਨੂੰ ਵੀ। ਉਸ ਨੇ ਮਜ਼ਬੂਤੀ ਨਾਲ ਆਪਣੇ ਮੁੰਡੇ ਦਾ ਹੱਥ ਫੜਿਆ ਤੇ ਫਿਰ ਹਰਜਿੰਦਰ ਦੇ ਘਰ ਦੇ ਅੰਦਰ ਆ ਗਈ। ਹਰਜਿੰਦਰ ਨੇ ਆਪਣੇ ਕਹੇ ਦਾ ਮਾਣ ਰੱਖਿਆ। ਉਹਨੇ ਹਿੰਮਤ ਦੀ ਵੀ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ। ਪਰਮਜੀਤ ਨੇ ਉਹਦੇ ਘਰ ਨੂੰ ਸਵਰਗ ਬਣਾ ਦਿੱਤਾ ਸੀ। ਬਦਲੇ ਵਿੱਚ ਉਹ ਉਹਦੇ ਮੁੰਡੇ ਦੇ ਲਈ ਇੰਨਾ ਤਾਂ ਕਰ ਹੀ ਸਕਦਾ ਸੀ। ਪਰਮਜੀਤ ਨੇ ਸਕੂਨ ਦਾ ਸਾਹ ਲਿਆ, ਕਿਉਂਕਿ ਹੁਣ ਉਹਦੇ ਮੁੰਡੇ ਨੂੰ ਸਕੇ ਪਿਓ ਦਾ ਪਿਆਰ ਨਾ ਸਹੀ, ਪਰ ਇੱਕ ਘਰ ਦੀ ਸੁਰੱਖਿਅਤ ਛੱਤ ਮਿਲ ਗਈ ਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।